ਦੋਸਤੋ, ਅਗਸਤ ਮਹੀਨੇ ਦੀ ਇੱਕ ਸੁਹਾਵਣੀ ਸਵੇਰ ਦਾ ਸਮਾਂ ਹੈ। ਸੂਰਜ ਵੀ ਬੱਦਲਾਂ ਪਿੱਛੇ ਇੰਜ ਲੁਕਿਆ ਹੈ ਜਿਵੇਂ ਕੋਈ ਵੱਡਾ ਰਾਜ਼ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਗੁਰਪ੍ਰੀਤ ਸਿੰਘ ਇੱਕ NRI ਤਕਰੀਬਨ 12 ਸਾਲਾਂ ਦੇ ਬਾਅਦ ਆਪਣੇ ਪਿੰਡ ਵਾਪਸ ਪਰਤ ਰਿਹਾ ਹੈ। ਏਅਰਪੋਰਟ ਤੋਂ ਕੈਬ ਬੁੱਕ ਕਰਦਾ ਹੈ ਤੇ ਪਿੰਡ ਰੂਪਨਗਰ ਦੇ ਨੇੜੇ-ਨੇੜੇ ਜਿਵੇਂ ਪਹੁੰਚ ਰਿਹਾ ਹੈ, ਉਸ ਦਾ ਦਿਲ ਉਮੀਦਾਂ ਨਾਲ ਭਰਿਆ ਹੈ। ਆਪਣੇ ਪੁਰਾਣੇ ਉਹ ਦਿਨ ਯਾਦ ਆ ਜਾਂਦੇ ਹਨ ਜਦੋਂ ਵਿਦੇਸ਼ ਦੇ ਲਈ ਆਪਣੇ ਗਰੀਬ ਘਰ ਦੇ ਵਿੱਚੋਂ ਗਿਆ ਸੀ। ਉਸ ਨੂੰ ਆਪਣੀ ਪਤਨੀ ਦਾ ਚਿਹਰਾ, ਆਪਣੇ ਛੋਟੇ ਬੱਚਿਆਂ ਦਾ ਚਿਹਰਾ ਤੇ ਆਪਣੇ ਘਰਦਿਆਂ ਦਾ ਚਿਹਰਾ ਸਾਹਮਣੇ ਆ ਜਾਂਦਾ ਹੈ ਵੀ ਕਿਵੇਂ, ਕਿਸ ਉਮੀਦਾਂ ਦੇ ਨਾਲ ਉਹਨਾਂ ਨੇ ਗਰੀਬੀ ਚੱਕਣ ਦੇ ਲਈ ਮੈਨੂੰ ਵਿਦੇਸ਼ ਭੇਜਿਆ ਸੀ। ਦਿਲ ਤੇ ਕਿੱਡਾ ਪੱਥਰ ਰੱਖਿਆ ਸੀ। ਮੈਂ ਵਿਦੇਸ਼ੋਂ ਕਰੋੜਾਂ ਰੁਪਏ ਭੇਜੇ, ਇਸ ਆਸ ਦੇ ਵਿੱਚ ਉਹ ਇੱਥੇ ਬੜੇ ਸੁਖੀ ਹੋਣਗੇ, ਬੜਾ ਆਨੰਦ ਮਾਣ ਰਹੇ ਹੋਣਗੇ, ਮੇਰੀ ਪਿੰਡ ਦੇ ਵਿੱਚ ਕਰੋੜਾਂ ਦੀ ਕੋਠੀ ਹੋਵੇਗੀ, ਜਿਸ ਦਾ ਸੁਪਨਾ ਮੈਂ ਇੱਥੋਂ ਜਾਣ ਵੇਲੇ ਵੇਖਿਆ ਸੀ। ਜਿਵੇਂ ਜਿਵੇਂ ਪਿੰਡ ਦੇ ਨੇੜੇ ਆਇਆ ਨਾ, ਉਸ ਦੀਆਂ ਅੱਖਾਂ ਦੇ ਵਿੱਚ ਆਪਣੀ ਕੋਠੀ ਦੇ ਆਲੀਸ਼ਾਨ ਸੁਪਨੇ ਆਉਣ ਲੱਗੇ ਵੀ ਕਿਹੋ ਜਿਹੀ ਹੋਵੇਗੀ ਮੇਰੀ ਕੋਠੀ, ਕਿ ਜਿਵੇਂ ਦਾ ਨਕਸ਼ਾ ਮੇਰੇ ਦਿਮਾਗ ਦੇ ਵਿੱਚ ਹੈ ਉਵੇਂ ਹੀ ਜਾਂ ਇੱਥੇ ਕੁਝ ਮੈਨੂੰ ਹੋਰ ਹੀ ਦੇਖਣ ਨੂੰ ਮਿਲੇਗਾ। ਲੇਕਿਨ ਜਿਵੇਂ ਹੀ ਕੈਬ ਉਸ ਗਲੀ ਦੇ ਵਿੱਚ ਪਹੁੰਚੀ, ਉਹੀ ਪਿੰਡ ਦੀ ਪੁਰਾਣੀ ਗਲੀ ਜਿੱਥੇ ਉਸਦਾ ਬਚਪਨ ਬੀਤਿਆ ਸੀ, ਬਚਪਨ ਦੇ ਦਿਨ ਜਿਸ ਗਲੀ ਦੇ ਵਿੱਚ ਹੰਢਾਏ ਸਨ, ਅੱਜ ਸੁੰਨਸਾਨ ਲੱਗ ਰਹੀ ਸੀ। ਜਿਵੇਂ ਜਿਵੇਂ ਹੀ ਕੈਬ ਦੇ ਵਿੱਚੋਂ ਹੇਠਾਂ ਉਤਰਿਆ, ਇੱਕਦਮ ਅਚਾਨਕ ਉਤਰੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ। ਜਿਵੇਂ ਗੇਟ ਆਪਣੇ ਘਰ ਦਾ ਖੋਲ੍ਹਿਆ, ਸਾਹਮਣੇ ਉਹੀ ਪੁਰਾਣਾ ਟੁੱਟਾ ਜਿਹਾ ਘਰ ਸੀ ਜਿਸ ਦੇ ਵਿੱਚ ਜੰਗਲੀ ਘਾਹ ਉੱਗ ਗਿਆ ਸੀ। ਕੋਈ ਵੀ ਅੰਦਰ ਨਜ਼ਰ ਨਹੀਂ ਆ ਰਿਹਾ ਸੀ ਤੇ ਸਾਹਮਣੇ ਵਾਲਾ ਖਾਲੀ ਪਲਾਟ, ਖਾਲੀ ਜਗ੍ਹਾ ਖਾਲੀ ਦੀ ਖਾਲੀ ਪਈ ਸੀ। ਨਾ ਉੱਥੇ ਕੋਈ ਸੀ, ਨਾ ਹੀ ਉਸਦੇ ਸੁਪਨੇ ਵਾਲੀਆਂ ਕੰਧਾਂ, ਨਾ ਹੀ ਘਰ ਦੀਆਂ ਸੁਪਨੇ ਵਾਲੀਆਂ ਖਿੜਕੀਆਂ, ਨਾ ਕੋਈ ਮਾਰਬਲ, ਨਾ ਪੌੜੀਆਂ, ਨਾ ਕਮਰੇ, ਇੱਥੇ ਬਸ ਘਾਹ ਹੀ ਘਾਹ ਸੀ। ਇੱਕਦਮ ਲੋਹੇ ਦੇ ਗੇਟ ਨੂੰ ਪਕੜਨ ਦੀ ਕੋਸ਼ਿਸ਼ ਕਰਦਾ ਹੈ, ਜਿਵੇਂ ਆਪਣੇ ਆਪ ਨੂੰ ਡਿੱਗਣ ਤੋਂ ਬਚਾ ਲਿਆ ਹੋਵੇ, ਦਿਮਾਗ ਚਕਰਾ ਗਿਆ ਹੋਵੇ, ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਹੋਵੇ। ਅਚਾਨਕ ਹੀ ਭੁੱਬਾਂ ਮਾਰ ਕੇ ਰੋਣ ਨੂੰ ਦਿਲ ਕਰਦਾ ਹੈ, ਲੇਕਿਨ ਆਵਾਜ਼ ਗਲੇ ਦੇ ਵਿੱਚ ਹੀ ਰਹਿ ਜਾਂਦੀ ਹੈ। ਧੋਖਾ, ਮੇਰੇ ਨਾਲ ਇੰਨਾ ਵੱਡਾ ਧੋਖਾ, ਆਹ ਕੀ ਹੋ ਗਿਆ? ਮੈਂ ਇੰਨਾ ਭੋਲਾ ਕਿਵੇਂ ਹੋ ਸਕਦਾ ਹਾਂ? ਇੰਨੇ ਰੁਪਏ ਮੈਂ ਆਪਣੇ ਪਰਿਵਾਰ ਨੂੰ, ਆਪਣੇ ਘਰ ਵਾਲਿਆਂ ਨੂੰ ਦਿੱਤੇ, ਇੱਥੇ ਨਾ ਕੋਈ ਕੋਠੀ ਹੈ, ਨਾ ਮੇਰੇ ਘਰ ਵਾਲੇ, ਨਾ ਮੇਰੀ ਪਤਨੀ, ਨਾ ਬੱਚੇ, ਕਿੱਧਰ ਗਏ? ਬੜਾ ਹੈਰਾਨ ਹੈ। ਲੇਕਿਨ ਜਿਵੇਂ ਹੀ ਉਸਦੀ ਆਵਾਜ਼ ਸੁਣ ਕੇ, ਉਸਦੇ ਆਉਣ ਦੀ ਖਬਰ ਸੁਣ ਕੇ ਪਿੰਡ ਵਾਲੇ ਉੱਥੇ ਇਕੱਠੇ ਹੋਏ ਨਾ, ਸਾਰਿਆਂ ਨੇ ਉਸਨੂੰ ਹੈਰਾਨ ਦੇਖਿਆ ਨਾ, ਤਾਂ ਜਿਵੇਂ ਹੀ ਪੁੱਛਿਆ, ਪੁੱਤਰਾ ਹੈਰਾਨ ਕਿਉਂ ਹੈ? ਅੱਗੇ ਸਾਰੀ ਗੱਲ ਉਹਨਾਂ ਨੇ ਸਾਹਮਣੇ ਖੋਲ ਦਿੱਤੀ ਹੈ। ਤਾਂ ਪਿੰਡ ਵਾਲਿਆਂ ਨੇ ਜੋ ਭੇਤ ਖੋਲੇ ਹਨ, ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਆਖਿਰਕਾਰ ਕਰੋੜਾਂ ਰੁਪਏ ਭੇਜਣ ਦੇ ਬਾਵਜੂਦ ਵੀ ਇੱਥੇ ਕੋਠੀ ਕਿਉਂ ਨਹੀਂ ਹੈ? ਉੱਥੇ ਉਹੀ ਟੁੱਟਿਆ ਜਿਹਾ ਘਰ, ਉਹੀ ਘਾਹ ਕਿਉਂ ਹੈ? ਕਿੱਧਰ ਗਏ ਇਸ ਦੇ ਪਰਿਵਾਰ ਵਾਲੇ? ਤੇ ਜੋ ਇਸ ਤੋਂ ਬਾਅਦ ਹੋਇਆ ਹੈ ਨਾ, ਉਹ ਸੁਣ ਕੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ।
ਜੇਕਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਇੱਕ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਕਈ ਸਾਲ ਪਹਿਲਾਂ ਜਦੋਂ ਗੁਰਪ੍ਰੀਤ ਸਿੰਘ ਇੱਕ ਆਮ ਪੰਜਾਬੀ ਨੌਜਵਾਨ ਸੀ, ਜਿਸ ਦੀਆਂ ਅੱਖਾਂ ਦੇ ਵਿੱਚ ਆਪਣੇ ਪਰਿਵਾਰ ਲਈ ਵੱਡੇ ਸੁਪਨੇ ਸਨ। ਇੰਜ ਸੋਚਦਾ ਸੀ ਵੀ ਆਪਣੇ ਪਰਿਵਾਰ ਦੇ ਵਾਸਤੇ ਬਹੁਤ ਪੈਸਾ ਇਕੱਠਾ ਕਰਾਂਗਾ, ਬਹੁਤ ਰੁਪਇਆ ਕਮਾਵਾਂਗਾ, ਲੇਕਿਨ ਗਰੀਬੀ ਹੈ, ਕਰ ਵੀ ਕੀ ਸਕਦਾ ਹੈ। ਪਿੰਡ ਰੂਪਨਗਰ ਦੇ ਵਿੱਚ ਉਸ ਦਾ ਇੱਕ ਛੋਟਾ ਜਿਹਾ ਪਿਆਰਾ ਪਰਿਵਾਰ ਹੈ। ਉਸ ਦੇ ਬਜ਼ੁਰਗ ਅਤੇ ਸਿਆਣੇ ਮਾਪੇ, ਉਸ ਦੀ ਪਿਆਰ ਕਰਨ ਵਾਲੀ ਸਮਝਦਾਰ ਪਤਨੀ ਹਰਲੀਨ ਅਤੇ ਉਸ ਦਾ 5 ਸਾਲ ਦਾ ਇੱਕ ਮਾਸੂਮ ਅਤੇ ਖੁਸ਼ਹਾਲ ਪੁੱਤਰ ਅਰਜਨ, ਜੋ ਉਸ ਦੀ ਜਾਨ ਸੀ। ਗੁਰਪ੍ਰੀਤ ਇੱਕ ਮਿਹਨਤੀ ਨੌਜਵਾਨ ਹੈ ਜੋ ਖੇਤਾਂ ਦੇ ਵਿੱਚ ਕੰਮ ਕਰਦਾ ਹੈ, ਪਰ ਪਿੰਡ ਦੇ ਵਿੱਚ ਆਮਦਨ ਦੇ ਸਾਧਨ ਬਹੁਤ ਘੱਟ ਸਨ। ਉਸ ਦੇ ਵੱਡੇ ਸੁਪਨਿਆਂ ਨੂੰ ਪੂਰਾ ਕਰਨਾ ਬੜਾ ਮੁਸ਼ਕਿਲ ਹੈ। ਉਸ ਦਾ ਇੱਕੋ ਇੱਕ ਵੱਡਾ ਸੁਪਨਾ ਹੈ ਆਪਣੇ ਪਿੰਡ ਦੇ ਵਿੱਚ ਆਪਣੀ ਪੁਰਖੀ ਜ਼ਮੀਨ ਤੇ ਇੱਕ ਆਲੀਸ਼ਾਨ ਕਰੋੜਾਂ ਦਾ ਘਰ ਬਣਾਉਣਾ, ਜਿੱਥੇ ਉਸ ਦਾ ਪਰਿਵਾਰ ਹਰ ਖੁਸ਼ੀ ਨਾਲ ਰਹਿ ਸਕੇ, ਜਿੱਥੇ ਕੋਈ ਵੀ ਲੰਘੇ ਤੇ ਉਸਦੇ ਮਾਤਾ-ਪਿਤਾ ਦਾ ਨਾਮ ਉੱਚਾ ਹੋਵੇ। ਸਭ ਲੋਕ ਇਹ ਕਹਿਣ, ਗੁਰਪ੍ਰੀਤ ਸਿੰਘ ਦੀ ਅਤੇ ਉਸਦੇ ਪੁਰਖਿਆਂ ਦੀ ਆਲੀਸ਼ਾਨ ਕੋਠੀ, ਜਿੱਥੇ ਸਾਰੀਆਂ ਸੁੱਖ ਸਹੂਲਤਾਂ ਹੋਣ। ਉਹ ਆਪਣੇ ਪੁੱਤਰ ਨੂੰ ਇੱਕ ਚੰਗਾ ਭਵਿੱਖ ਦੇਣਾ ਚਾਹੁੰਦਾ ਸੀ, ਜਿਸ ਵਿੱਚ ਉਹ ਕਦੇ ਵੀ ਗਰੀਬੀ ਦਾ ਮੂੰਹ ਨਾ ਦੇਖੇ। ਇਸ ਸੁਪਨੇ ਨੂੰ ਪੂਰਾ ਕਰਨ ਲਈ ਉਸਨੇ ਇੱਕ ਬਹੁਤ ਔਖਾ ਫੈਸਲਾ ਲਿਆ, ਵਿਦੇਸ਼ ਜਾਣ ਦਾ। ਇਹ ਉਸ ਲਈ ਨਾ ਸਹਿਣ ਵਾਲਾ ਦੁੱਖ ਸੀ, ਕਿਉਂਕਿ ਉਸ ਨੂੰ ਆਪਣੇ ਪਰਿਵਾਰ ਤੋਂ ਦੂਰ ਜਾਣਾ ਪੈਣਾ ਸੀ। ਰਵਾਨਾ ਹੋਣ ਤੋਂ ਪਹਿਲਾਂ ਉਹ ਆਪਣੀ ਪਤਨੀ ਨੂੰ ਦਿਲਾਸਾ ਦੇ ਰਿਹਾ ਸੀ ਤੇ ਆਪਣੇ ਪੁੱਤਰ ਅਰਜਨ ਨੂੰ ਗਲੇ ਨਾਲ ਲਗਾ ਲਿਆ, ਜੋ ਅਜੇ ਵੀ ਬਹੁਤ ਛੋਟਾ ਹੈ ਤੇ ਆਪਣੇ ਪਿਤਾ ਦੇ ਜਾਣ ਦਾ ਮਤਲਬ ਵੀ ਸਮਝਦਾ ਨਹੀਂ ਆ। ਉਸ ਨੂੰ ਨਹੀਂ ਪਤਾ ਵੀ ਅੱਜ ਆਖਰੀ ਵਾਰ 12 ਸਾਲ ਤੋਂ ਪਹਿਲਾਂ ਆਪਣੇ ਪਿਤਾ ਨੂੰ ਘੁੱਟ ਕੇ ਜੱਫੀ ਪਾ ਰਿਹਾ ਹੈ। ਇਸ ਤੋਂ ਬਾਅਦ ਉਸ ਨੂੰ ਕਿੰਨੇ ਹੀ ਸਾਲਾਂ ਤੱਕ ਆਪਣੇ ਪਿਤਾ ਦਾ ਚਿਹਰਾ ਦੇਖਣ ਨੂੰ ਨਹੀਂ ਮਿਲਣਾ। ਉਸ ਦੇ ਮਾਪਿਆਂ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਸਨੇ ਉਸ ਨੂੰ ਪੂਰੀਆਂ ਅਸੀਸਾਂ ਦਿੱਤੀਆਂ। ਹਰਲੀਨ ਨੇ ਉਸਦਾ ਹੱਥ ਫੜ ਕੇ ਕਿਹਾ, "ਜਾਓ ਜੀ, ਮੈਂ ਸਭ ਕੁਝ ਸੰਭਾਲ ਲਵਾਂਗੀ। ਤੁਸੀਂ ਕਿਸੇ ਚੀਜ਼ ਦੀ ਫਿਕਰ ਨਾ ਕਰਨਾ। ਤੁਸੀਂ ਬਸ ਆਪਣੇ ਸੁਪਨੇ ਪੂਰੇ ਕਰੋ।" ਇਹ ਸ਼ਬਦ ਗੁਰਪ੍ਰੀਤ ਦੀ ਹਿੰਮਤ ਬਣ ਗਏ ਤੇ ਉਸ ਨੂੰ ਆਪਣੀ ਮੰਜ਼ਿਲ ਵੱਲ ਮਦਦ ਦੀ ਸ਼ਕਤੀ ਦਿੱਤੀ ਆ। ਕੈਨੇਡਾ ਪਹੁੰਚ ਕੇ ਗੁਰਪ੍ਰੀਤ ਨੇ ਦਿਨ ਰਾਤ ਇੱਕ ਕਰ ਦਿੱਤਾ। ਉਹ ਇੱਕ ਆਮ ਜਿਹੀ ਨੌਕਰੀ ਤੋਂ ਸ਼ੁਰੂ ਕਰਕੇ ਫਿਰ ਬੜੇ-ਬੜੇ ਕੰਮ ਕਰਨ ਲੱਗਾ। ਉਹ ਸਵੇਰੇ 4 ਵਜੇ ਉੱਠ ਕੇ ਕੰਮ ਤੇ ਜਾਂਦਾ ਤੇ ਦੇਰ ਰਾਤ ਤੱਕ ਕੰਮ ਕਰਦਾ। ਕਈ ਵਾਰ ਤਾਂ 16-16 ਘੰਟੇ ਦੀਆਂ ਸ਼ਿਫਟਾਂ ਲਾਉਂਦਾ। ਉਸਨੇ ਕਦੇ ਥਕਾਵਟ ਮਹਿਸੂਸ ਨਹੀਂ ਕੀਤੀ, ਕਿਉਂਕਿ ਉਸਦੇ ਮਨ ਵਿੱਚ ਇੱਕੋ ਤਸਵੀਰ ਸੀ, ਆਪਣੇ ਪਿੰਡ ਦੇ ਵਿੱਚ ਬਣ ਰਿਹਾ ਉਸਦਾ ਸੁਪਨਿਆਂ ਦਾ ਘਰ। ਉਸਨੇ ਕਈ ਵਾਰ ਭੁੱਖੇ ਪੇਟ ਸੌਣਾ ਵੀ ਮਨਜ਼ੂਰ ਕੀਤਾ। ਕਈ ਵਾਰ ਠੰਡੀਆਂ ਰਾਤਾਂ ਦੇ ਵਿੱਚ ਸਿਰਫ ਗਰਮ ਕਾਫੀ ਪੀ ਕੇ ਗੁਜ਼ਾਰਾ ਕੀਤਾ, ਤਾਂ ਜੋ ਉਹ ਇੱਕ ਇੱਕ ਪੈਸਾ ਬਚਾ ਕੇ ਆਪਣੇ ਪਰਿਵਾਰ ਨੂੰ ਭੇਜ ਸਕੇ। ਉਸਨੇ ਆਪਣੇ ਲਈ ਇੱਕ ਪੈਸਾ ਵੀ ਖਰਚ ਨਹੀਂ ਕੀਤਾ, ਸਿਰਫ ਜ਼ਰੂਰੀ ਖਰਚਾ ਹੀ ਕਰਦਾ ਸੀ। ਉਹ ਜਾਣਦਾ ਸੀ ਵੀ ਉਸਦੀ ਮਿਹਨਤ ਹੀ ਉਹਨਾਂ ਦੇ ਭਵਿੱਖ ਦੀ ਬੁਨਿਆਦ ਹੈ। ਉਹ ਹਰ ਦਿਨ ਆਪਣੇ ਘਰੇ ਫੋਨ ਕਰਦਾ ਤੇ ਹਰਲੀਨ ਅਤੇ ਉਸਦੇ ਮਾਪੇ ਉਸ ਨੂੰ ਘਰ ਦੀਆਂ ਤਾਜ਼ਾ ਖਬਰਾਂ ਸੁਣਾਉਂਦੇ।
ਹਰ ਫੋਨ ਕਾਲ 'ਤੇ ਉਹ ਘਰ ਦੀਆਂ ਤਸਵੀਰਾਂ ਭੇਜਦੇ। ਪਹਿਲਾਂ ਪੁੱਟਣ ਦੀਆਂ ਤਸਵੀਰਾਂ, ਫਿਰ ਕੰਧਾਂ ਉੱਠਣ ਦੀਆਂ, ਫਿਰ ਛੱਤ ਪੈਂਦੀਆਂ ਵੇਖ ਕੇ ਗੁਰਪ੍ਰੀਤ ਸਿੰਘ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਜਾਂਦੇ। ਉਸ ਨੂੰ ਯਕੀਨ ਹੀ ਨਹੀਂ ਸੀ ਕਿ ਉਸ ਦਾ ਸੁਪਨਾ ਸੱਚ ਹੋ ਰਿਹਾ ਹੈ। ਉਸਨੇ ਸੱਚਮੁੱਚ ਕਰੋੜਾਂ ਰੁਪਏ ਭੇਜੇ, ਜਿਸ ਨਾਲ ਘਰ ਦਾ ਕੰਮ ਬੜੀ ਤੇਜ਼ੀ ਨਾਲ ਚੱਲ ਰਿਹਾ ਸੀ। ਇੱਕ ਵਾਰ ਉਸਦੇ ਪਿਤਾ ਜੀ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਗਈ ਤੇ ਹਰਲੀਨ ਨੇ ਉਸ ਨੂੰ ਦੱਸਿਆ। ਗੁਰਪ੍ਰੀਤ ਨੇ ਬਿਨਾਂ ਇੱਕ ਪਲ ਸੋਚੇ ਇੱਕ ਵੱਡੀ ਰਕਮ ਭੇਜੀ, ਜਿੱਥੋਂ ਮਰਜ਼ੀ ਉਧਾਰ ਚੱਕ ਕੇ ਭੇਜੀ ਹੋਵੇ, ਕਿਉਂਕਿ ਉਸ ਨੂੰ ਆਪਣੇ ਪਰਿਵਾਰ ਦੀ ਸਿਹਤ ਅਤੇ ਖੁਸ਼ੀ ਤੋਂ ਵੱਧ ਕੇ ਕੁਝ ਵੀ ਪਿਆਰਾ ਨਹੀਂ ਸੀ। ਹਰ ਫੋਨ ਕਾਲ 'ਤੇ ਉਸਦਾ ਪਰਿਵਾਰ ਉਸ ਨੂੰ ਦੱਸਦਾ ਵੀ ਸਾਰਾ ਕੁਝ ਠੀਕ ਹੈ ਤੇ ਉਹ ਉਸਦੀ ਵਾਪਸੀ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹਨ। ਗੁਰਪ੍ਰੀਤ ਨੇ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਿਆ ਵੀ ਉਸ ਨੂੰ ਅਜਿਹਾ ਪਿਆਰ ਕਰਨ ਵਾਲਾ ਭਰੋਸੇਯੋਗ ਪਰਿਵਾਰ ਮਿਲਿਆ ਹੈ। ਉਸ ਨੂੰ ਕਦੇ ਵੀ ਕੋਈ ਸ਼ੱਕ ਨਹੀਂ ਹੋਇਆ। ਉਹ ਆਪਣੇ 12 ਸਾਲ ਦੇ ਪ੍ਰਵਾਸ ਨੂੰ ਪੂਰਾ ਕਰਕੇ ਆਪਣੇ ਪਰਿਵਾਰ ਨਾਲ ਆਪਣੇ ਸੁਪਨਿਆਂ ਦੇ ਘਰ ਦੇ ਵਿੱਚ ਖੁਸ਼ੀ-ਖੁਸ਼ੀ ਵਸਣ ਦੀ ਕਲਪਨਾ ਕਰਦਾ ਰਹਿੰਦਾ। ਉਸਨੇ ਹਰ ਦਿਨ, ਹਰ ਘੰਟੇ, ਹਰ ਪਲ ਦਾ ਇੰਤਜ਼ਾਰ ਕੀਤਾ ਜਦੋਂ ਉਹ ਆਪਣੇ ਪਰਿਵਾਰ ਨੂੰ ਗਲੇ ਲਗਾਏਗਾ ਤੇ ਆਪਣੇ ਹੱਥਾਂ ਨਾਲ ਬਣੇ ਉਸ ਘਰ ਦੇ ਵਿੱਚ ਦਾਖਲ ਹੋਵੇਗਾ। ਸ਼ੱਕ, ਦਰਦ ਅਤੇ ਗੁੱਸੇ ਦੀ ਅੱਗ ਦੇ ਵਿੱਚ ਸੜਦਾ ਹੋਇਆ ਗੁਰਪ੍ਰੀਤ ਉਸ ਖਾਲੀ ਪਲਾਟ 'ਤੇ ਖੜ੍ਹਾ ਸੀ। ਉਸਦੇ ਦਿਮਾਗ ਦੇ ਵਿੱਚ ਇੱਕੋ ਸਵਾਲ ਗੂੰਜ ਰਿਹਾ ਸੀ, ਮੇਰੇ ਨਾਲ ਧੋਖਾ ਕਿਉਂ ਕੀਤਾ ਗਿਆ? ਉਸ ਦੀ ਛਾਤੀ ਦੇ ਵਿੱਚ ਇੱਕ ਗੁੱਸੇ ਦਾ ਤੂਫਾਨ ਉੱਠ ਰਿਹਾ ਹੈ। ਉਹ ਤੇਜ਼ੀ ਨਾਲ ਨਿਕਲਿਆ। ਉਸਦੇ ਕਦਮਾਂ ਦੇ ਵਿੱਚ ਬੇਚੈਨੀ ਅਤੇ ਗੁੱਸਾ ਸਾਫ਼ ਨਜ਼ਰ ਆ ਰਿਹਾ ਸੀ। ਉਸਨੇ ਸਿੱਧਾ ਪਿੰਡ ਦੇ ਸਰਪੰਚ ਹਰਪਾਲ ਸਿੰਘ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਜੋ ਉਸਦੇ ਪਰਿਵਾਰ ਦੇ ਪੁਰਾਣੇ ਜਾਣਕਾਰ ਸਨ। ਸਰਪੰਚ ਹਰਪਾਲ ਸਿੰਘ ਵੀ ਗੁਰਪ੍ਰੀਤ ਨੂੰ ਦੇਖ ਕੇ ਹੈਰਾਨ ਰਹਿ ਗਏ। ਉਹਨਾਂ ਦੇ ਚਿਹਰੇ 'ਤੇ ਵੀ ਉਹੀ ਅਜੀਬ ਜਿਹੀ ਬੇਚੈਨੀ ਸੀ ਜੋ ਉਸਨੇ ਪਿੰਡ ਵਾਲਿਆਂ ਦੀਆਂ ਅੱਖਾਂ ਵਿੱਚ ਦੇਖੀ ਸੀ। ਜਦੋਂ ਗੁਰਪ੍ਰੀਤ ਨੇ ਉਹਨਾਂ ਨੂੰ ਘਰ ਅਤੇ ਪਰਿਵਾਰ ਬਾਰੇ ਪੁੱਛਿਆ ਤਾਂ ਸਰਪੰਚ ਜੀ ਨੇ ਟਾਲ-ਮਟੋਲ ਕਰਨ ਦੀ ਕੋਸ਼ਿਸ਼ ਕੀਤੀ। "ਗੁਰਪ੍ਰੀਤ ਬੇਟਾ, ਬਹੁਤ ਕੁਝ ਹੋਇਆ ਹੈ, ਸਮਾਂ ਬਹੁਤ ਬਦਲ ਗਿਆ ਹੈ।" ਸਰਪੰਚ ਜੀ ਨੇ ਅਜੀਬ ਜਿਹੀ ਆਵਾਜ਼ ਦੇ ਵਿੱਚ ਕਿਹਾ। "ਕੀ ਬਦਲ ਗਿਆ ਹੈ ਸਰਪੰਚ ਸਾਹਿਬ? ਮੈਂ ਉਹਨਾਂ ਨੂੰ ਕਰੋੜਾਂ ਰੁਪਏ ਭੇਜੇ ਸਨ। ਮੈਂ ਆਪਣੀ ਜ਼ਿੰਦਗੀ ਦੇ 12 ਸਾਲ ਵਿਦੇਸ਼ ਵਿੱਚ ਖਰਾਬ ਕੀਤੇ, ਉੱਤੇ ਇੱਕ ਪੈਸਾ ਨਹੀਂ ਜੋੜਿਆ। ਜੋ ਸੀ ਮੈਂ ਆਪਣੇ ਘਰੇ ਭੇਜਿਆ, ਸਿਰਫ ਆਪਣੇ ਪਰਿਵਾਰ ਲਈ, ਇੱਕ ਘਰ ਬਣਾਉਣ ਦੇ ਲਈ, ਆਪਣੇ ਪਰਿਵਾਰ ਦੀ ਖੁਸ਼ੀ ਲਈ। ਤੇ ਹੁਣ ਨਾ ਮੇਰਾ ਘਰ ਹੈ ਤੇ ਨਾ ਕੋਈ ਪਰਿਵਾਰ। ਮੇਰੇ ਨਾਲ ਕੋਈ ਚਾਲ ਚੱਲੀ ਗਈ ਹੈ? ਕੋਈ ਵੱਡਾ ਧੋਖਾ ਹੋਇਆ ਹੈ?" ਗੁਰਪ੍ਰੀਤ ਨੇ ਉੱਚੀ ਆਵਾਜ਼ ਦੇ ਵਿੱਚ ਪੁੱਛਿਆ। ਉਸ ਦੀ ਆਵਾਜ਼ ਦੇ ਵਿੱਚ ਗੁੱਸਾ ਸਾਫ਼ ਝਲਕ ਰਿਹਾ ਸੀ। ਸਰਪੰਚ ਜੀ ਨੇ ਹੌਲੀ-ਹੌਲੀ ਦੱਸਣਾ ਸ਼ੁਰੂ ਕੀਤਾ ਕਿ ਪਿੰਡ ਦੇ ਵਿੱਚ ਇੱਕ ਬਹੁਤ ਵੱਡੀ ਆਫ਼ਤ ਆਈ। 3 ਸਾਲ ਪਹਿਲਾਂ ਇੱਕ ਭਿਆਨਕ ਹੜ੍ਹ ਨੇ ਪਿੰਡ ਰੂਪਨਗਰ ਨੂੰ ਬਿਲਕੁਲ ਤਬਾਹ ਕਰ ਦਿੱਤਾ। ਬਹੁਤ ਸਾਰੇ ਘਰ ਡੁੱਬ ਗਏ, ਖੇਤ ਬਰਬਾਦ ਹੋ ਗਏ। ਗੁਰਪ੍ਰੀਤ ਦੇ ਬਣ ਰਹੇ ਘਰ ਦੀਆਂ ਕੰਧਾਂ ਤਾਂ ਖੜ੍ਹੀਆਂ ਸਨ, ਪਰ ਬੁਨਿਆਦ ਕਮਜ਼ੋਰ ਹੋ ਗਈ ਤੇ ਘਰ ਦਾ ਅੰਦਰੋਂ ਪੂਰੀ ਤਰ੍ਹਾਂ ਨੁਕਸਾਨ ਹੋ ਗਿਆ। ਪਿੰਡ ਦੇ ਬਹੁਤ ਸਾਰੇ ਲੋਕਾਂ ਨੂੰ ਆਪਣਾ ਘਰ ਛੱਡਣਾ ਪਿਆ। ਪਰ ਸਰਪੰਚ ਜੀ ਨੇ ਉਸ ਦੇ ਪਰਿਵਾਰ ਬਾਰੇ ਇਸ ਦਾ ਜਵਾਬ ਨਹੀਂ ਦਿੱਤਾ। ਉਹਨਾਂ ਨੇ ਬਸ ਇੰਨਾ ਕਹਿ ਦਿੱਤਾ ਵੀ ਉਹਨਾਂ ਨੇ ਵੀ ਬੜਾ ਮੁਸ਼ਕਲ ਸਮਾਂ ਦੇਖਿਆ ਹੈ ਤੇ ਹਰਲੀਨ ਅਤੇ ਉਸਦੇ ਮਾਪਿਆਂ ਨੇ ਕੁਝ ਮੁਸ਼ਕਲਾਂ ਝੱਲੀਆਂ ਹਨ। ਉਹਨਾਂ ਨੇ ਗੁਰਪ੍ਰੀਤ ਨੂੰ ਆਪਣੇ ਮਾਮਾ ਜੀ ਦੇ ਘਰ ਜਾਣ ਲਈ ਕਿਹਾ। ਗੁਰਪ੍ਰੀਤ ਆਪਣੇ ਮਾਮਾ ਜੀ ਦੇ ਘਰ ਤੁਰੰਤ ਪਹੁੰਚਿਆ, ਜੋ ਪਿੰਡ ਦੇ ਬਾਹਰ ਇੱਕ ਛੋਟੇ ਜਿਹੇ ਕਸਬੇ ਦੇ ਵਿੱਚ ਰਹਿੰਦੇ ਸਨ। ਮਾਮਾ ਜੀ ਤੇ ਮਾਮੀ ਜੀ ਉਸ ਨੂੰ ਦੇਖ ਕੇ ਹੈਰਾਨ ਰਹਿ ਗਏ। ਉਹਨਾਂ ਦੀਆਂ ਅੱਖਾਂ ਵਿੱਚ ਉਹੀ ਅਜੀਬ ਜਿਹੀ ਬੇਚੈਨੀ ਸੀ ਜੋ ਸਾਰੇ ਪਿੰਡ ਵਿੱਚ ਨਜ਼ਰ ਆ ਰਹੀ ਸੀ। ਜਦੋਂ ਗੁਰਪ੍ਰੀਤ ਨੇ ਉਹਨਾਂ ਨੂੰ ਘਰ ਅਤੇ ਪਰਿਵਾਰ ਬਾਰੇ ਦੁਬਾਰਾ ਪੁੱਛਿਆ ਤਾਂ ਮਾਮੀ ਜੀ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। "ਮਾਮਾ ਜੀ, ਦੱਸੋ ਨਾ ਕੀ ਹੋਇਆ ਹੈ? ਮੇਰੀ ਹਰਲੀਨ, ਅਰਜਨ, ਮਾਤਾ-ਪਿਤਾ ਕਿੱਥੇ ਹਨ?" ਗੁਰਪ੍ਰੀਤ ਨੇ ਬੇਨਤੀ ਕੀਤੀ। ਉਸ ਦੀ ਆਵਾਜ਼ ਵਿੱਚ ਦਰਦ ਤੇ ਜਲਦੀ ਸੀ। ਮਾਮਾ ਜੀ ਨੇ ਡੂੰਘਾ ਸਾਹ ਲਿਆ। "ਬੇਟਾ, ਬਹੁਤ ਕੁਝ ਹੋਇਆ ਹੈ। ਤੇਰੀ ਮਾਸੀ ਦੀ ਤਬੀਅਤ ਵੀ ਠੀਕ ਨਹੀਂ ਰਹਿੰਦੀ। ਤੈਨੂੰ ਕਿਸੇ ਨੇ ਦੱਸਿਆ ਨਹੀਂ?" ਗੁਰਪ੍ਰੀਤ ਨੂੰ ਹੋਰ ਜ਼ਿਆਦਾ ਸ਼ੱਕ ਹੋਣ ਲੱਗਾ। ਉਹ ਸਿੱਧੇ ਸਵਾਲ ਦਾ ਜਵਾਬ ਨਹੀਂ ਦੇ ਰਹੇ ਸਨ, ਬਸ ਗੱਲ ਨੂੰ ਘੁਮਾ ਰਹੇ ਸਨ। "ਕੀ ਦੱਸਿਆ ਨਹੀਂ ਹੈ? ਮੈਂ ਤਾਂ ਹਰ ਮਹੀਨੇ ਫ਼ੋਨ ਕਰਦਾ ਸੀ, ਹਰ ਹਫ਼ਤੇ ਜਾਂ ਜਦੋਂ ਵੀ ਮੈਨੂੰ ਸਮਾਂ ਲੱਗੇ। ਉਹ ਤਾਂ ਕਹਿੰਦੇ ਸਨ ਵੀ ਸਭ ਕੁਝ ਠੀਕ ਹੈ, ਘਰ ਬਣ ਰਿਹਾ ਹੈ।" ਉਸ ਨੂੰ ਲੱਗਾ ਜਿਵੇਂ ਸਾਰੇ ਉਸ ਤੋਂ ਕੁਝ ਲੁਕਾ ਰਹੇ ਸਨ। ਸ਼ੱਕ ਹੋਰ ਵੀ ਪੱਕਾ ਹੋ ਗਿਆ ਵੀ ਉਸ ਦੇ ਨਾਲ ਕੋਈ ਵੱਡਾ ਧੋਖਾ ਤਾਂ ਨਹੀਂ ਹੋਇਆ। ਮਾਮਾ ਜੀ ਨੇ ਬਸ ਇੰਨਾ ਕਹਿ ਦਿੱਤਾ ਵੀ ਉਸ ਨੂੰ ਆਪਣੇ ਬਚਪਨ ਦੇ ਦੋਸਤ ਮਨਪ੍ਰੀਤ ਨੂੰ ਮਿਲਣਾ ਚਾਹੀਦਾ ਹੈ, ਸ਼ਾਇਦ ਉਹ ਉਸ ਨੂੰ ਹੋਰ ਜਾਣਕਾਰੀ ਦੇ ਸਕੇ। ਇਹ ਅੱਧੀ ਅਧੂਰੀ ਜਾਣਕਾਰੀ ਗੁਰਪ੍ਰੀਤ ਦੇ ਮਨ ਵਿੱਚ ਹੋਰ ਸਵਾਲ ਖੜ੍ਹੇ ਕਰ ਰਹੀ ਸੀ। ਉਸ ਨੂੰ ਲੱਗਿਆ ਜਿਵੇਂ ਸਭ ਨੇ ਰਲ ਕੇ ਉਸ ਨੂੰ ਲੁੱਟ ਲਿਆ ਹੋਵੇ ਤੇ ਹੁਣ ਉਹ ਹੀ ਉਸ ਤੋਂ ਮੂੰਹ ਫੇਰ ਰਹੇ ਹਨ। ਉਸ ਦਾ ਦਿਲ ਗੁੱਸੇ ਅਤੇ ਨਿਰਾਸ਼ਾ ਨਾਲ ਭਰਿਆ ਸੀ। ਗੁੱਸੇ ਅਤੇ ਨਿਰਾਸ਼ਾ ਦੇ ਵਿੱਚ ਡੁੱਬਿਆ ਗੁਰਪ੍ਰੀਤ ਆਪਣੇ ਬਚਪਨ ਦੇ ਦੋਸਤ ਮਨਪ੍ਰੀਤ ਨੂੰ ਮਿਲਣ ਲਈ ਉਸ ਦੇ ਘਰ ਪਹੁੰਚਿਆ। ਉਸ ਨੂੰ ਉਮੀਦ ਸੀ ਵੀ ਮਨਪ੍ਰੀਤ ਉਸ ਨੂੰ ਸਿੱਧਾ ਜਵਾਬ ਦੇਵੇਗਾ ਅਤੇ ਉਹ ਇਸ ਧੋਖੇ ਪਿੱਛੇ ਦੀ ਅਸਲੀਅਤ ਨੂੰ ਸਮਝ ਸਕੇਗਾ। ਮਨਪ੍ਰੀਤ, ਜੋ ਹੁਣ ਪਿੰਡ ਦੀ ਪੰਚਾਇਤ ਵਿੱਚ ਇੱਕ ਸਤਿਕਾਰਯੋਗ ਮੈਂਬਰ ਸੀ, ਗੁਰਪ੍ਰੀਤ ਨੂੰ ਦੇਖ ਕੇ ਬੜਾ ਭਾਵੁਕ ਹੋ ਗਿਆ। ਉਸਨੇ ਤੁਰੰਤ ਗੁਰਪ੍ਰੀਤ ਨੂੰ ਜੱਫੀ ਪਾ ਲਈ। "ਗੁਰਪ੍ਰੀਤ, ਤੂੰ ਵਾਪਸ ਆ ਗਿਆ! ਮੈਨੂੰ ਲੱਗਦਾ ਸੀ ਵੀ ਕਦੇ ਨਹੀਂ ਆਏਂਗਾ।" ਮਨਪ੍ਰੀਤ ਨੇ ਭਾਵੁਕ ਹੋ ਕੇ ਕਿਹਾ। ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਸਨ। ਗੁਰਪ੍ਰੀਤ ਨੇ ਮਨਪ੍ਰੀਤ ਨੂੰ ਆਪਣੇ ਤੋਂ ਵੱਖ ਕੀਤਾ ਤੇ ਉਸ ਦੇ ਚਿਹਰੇ ਵੱਲ ਦੇਖਿਆ। ਉਸ ਦੀ ਆਵਾਜ਼ ਵਿੱਚ ਗੁੱਸਾ ਤੇ ਦਰਦ ਭਰਿਆ ਸੀ। "ਮਨਪ੍ਰੀਤ, ਮੈਨੂੰ ਸੱਚ-ਸੱਚ ਦੱਸ, ਮੇਰੇ ਨਾਲ ਭਲਾ ਕੀ ਹੋ ਰਿਹਾ ਹੈ? ਮੇਰਾ ਘਰ ਕਿੱਥੇ ਹੈ? ਕਿੱਥੇ ਹੈ ਮੇਰੀ ਕੋਠੀ? ਮੇਰਾ ਪਰਿਵਾਰ ਕਿੱਥੇ ਹੈ? ਤੇਰੇ ਸਮੇਤ ਹਰ ਕੋਈ ਮੈਨੂੰ ਸੱਚ ਕਿਉਂ ਨਹੀਂ ਦੱਸ ਰਿਹਾ? ਕੀ ਮੇਰੇ ਨਾਲ ਕੋਈ ਧੋਖਾ ਹੋਇਆ ਹੈ ਜਾਂ ਉਹਨਾਂ ਨੇ ਮੇਰੇ ਪੈਸੇ ਲੁੱਟ ਕੇ ਮੈਨੂੰ ਛੱਡ ਦਿੱਤਾ ਹੈ?" ਮਨਪ੍ਰੀਤ ਨੇ ਗੁਰਪ੍ਰੀਤ ਨੂੰ ਕੋਲ ਬਿਠਾਇਆ, ਉਸ ਦੇ ਮੋਢੇ 'ਤੇ ਹੱਥ ਰੱਖਿਆ ਤੇ ਡੂੰਘਾ ਸਾਹ ਲਿਆ। ਉਸ ਦੀਆਂ ਅੱਖਾਂ ਵਿੱਚ ਹਮਦਰਦੀ ਤੇ ਇੱਕ ਭਾਰੀ ਸੱਚਾਈ ਸੀ। "ਗੁਰਪ੍ਰੀਤ, ਤੇਰੇ ਘਰ ਵਾਲਿਆਂ ਨੇ ਤੇਰੇ ਨਾਲ ਕੋਈ ਧੋਖਾ ਨਹੀਂ ਕੀਤਾ। ਉਹਨਾਂ ਨੇ ਤੇਰੇ ਨਾਲੋਂ ਜ਼ਿਆਦਾ ਪਿਆਰ ਕੀਤਾ ਹੈ।" ਮਨਪ੍ਰੀਤ ਦੇ ਇਹ ਸ਼ਬਦ ਸੁਣ ਕੇ ਗੁਰਪ੍ਰੀਤ ਇੱਕ ਪਲ ਲਈ ਚੁੱਪ ਹੋ ਗਿਆ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਮਨਪ੍ਰੀਤ ਨੇ ਫਿਰ ਇੱਕ ਕਰਕੇ ਸਾਰੀ ਕਹਾਣੀ ਦੱਸੀ। ਉਸ ਦਾ ਲਹਿਜਾ ਦੁਖੀ ਸੀ। "ਗੁਰਪ੍ਰੀਤ, ਜਦੋਂ ਤੂੰ ਕੈਨੇਡਾ ਗਿਆ ਸੀ ਨਾ, ਤੇਰੇ ਪਰਿਵਾਰ ਦਾ ਇੱਕੋ ਇੱਕ ਸੁਪਨਾ ਸੀ ਵੀ ਤੇਰੇ ਲਈ ਇੱਕ ਚੰਗਾ ਘਰ ਬਣਾਉਣਾ। ਤੇਰੀ ਹਰਲੀਨ ਅਤੇ ਮਾਪਿਆਂ ਨੇ ਬਹੁਤ ਮਿਹਨਤ ਕੀਤੀ। ਉਹਨਾਂ ਨੇ ਤੇਰੇ ਭੇਜੇ ਪੈਸਿਆਂ ਨਾਲ ਸੱਚਮੁੱਚ ਉਸ ਸੁਪਨਿਆਂ ਦਾ ਘਰ ਬਣਾਇਆ ਜੋ ਤੂੰ ਤਸਵੀਰਾਂ ਦੇ ਵਿੱਚ ਦੇਖਦਾ ਸੀ। ਉਹ ਘਰ ਬਹੁਤ ਸੋਹਣਾ ਬਣਿਆ ਸੀ। ਪੂਰੇ ਪਿੰਡ ਦੇ ਵਿੱਚ ਉਸ ਦੀ ਚਰਚਾ ਸੀ। ਗੁਰਪ੍ਰੀਤ ਨੇ ਸੁੱਖ ਦਾ ਸਾਹ ਲਿਆ, ਪਰ ਅਗਲੇ ਹੀ ਪਲ ਮਨਪ੍ਰੀਤ ਨੇ ਜੋ ਦੱਸਿਆ, ਉਸਨੇ ਉਸਦੇ ਹੋਸ਼ ਉਡਾ ਦਿੱਤੇ। ਪਰ ਫਿਰ ਕੁਝ ਸਮਾਂ ਪਹਿਲਾਂ ਪਿੰਡ ਦੇ ਵਿੱਚ ਇੱਕ ਭਿਆਨਕ ਹੜ੍ਹ ਆਇਆ। ਉਹ ਹੜ੍ਹ ਇੰਨਾ ਤੇਜ਼ ਸੀ, ਉਸਨੇ ਪਿੰਡ ਦੇ ਬਹੁਤ ਸਾਰੇ ਘਰਾਂ ਨੂੰ ਤਬਾਹ ਕਰ ਦਿੱਤਾ। ਖੇਤ ਬਰਬਾਦ ਹੋ ਗਏ। ਤੇਰਾ ਬਣਿਆ ਹੋਇਆ ਨਵਾਂ ਘਰ ਵੀ ਪੂਰੀ ਤਰ੍ਹਾਂ ਡੁੱਬ ਗਿਆ। ਉਸ ਦੀ ਬੁਨਿਆਦ ਕਮਜ਼ੋਰ ਹੋ ਗਈ, ਕੰਧਾਂ ਥਾਂ-ਥਾਂ ਤੋਂ ਪੱਟ ਗਈਆਂ। ਘਰ ਪੂਰੀ ਤਰ੍ਹਾਂ ਨਾਲ ਰਹਿਣ ਯੋਗ ਨਹੀਂ ਰਿਹਾ। ਉਸ ਨੂੰ ਦੁਬਾਰਾ ਬਣਾਉਣ ਦਾ ਮਤਲਬ ਸੀ ਵੀ ਨਵੇਂ ਸਿਰੇ ਤੋਂ ਸ਼ੁਰੂ ਕਰਨਾ, ਜਿਸ ਲਈ ਹੋਰ ਕਰੋੜਾਂ ਦੀ ਲੋੜ ਪੈਣੀ ਸੀ। ਗੁਰਪ੍ਰੀਤ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਸ ਦੀ ਛਾਤੀ ਦੇ ਵਿੱਚ ਇੱਕ ਡੂੰਘਾ ਦਰਦ ਉੱਠਿਆ, ਪਰ ਇਹ ਗੁੱਸੇ ਦਾ ਨਹੀਂ, ਬਲਕਿ ਨਿਰਾਸ਼ਾ ਅਤੇ ਸਦਮੇ ਦਾ ਦਰਦ ਸੀ। ਪਰ ਉਹਨਾਂ ਨੇ ਮੈਨੂੰ ਦੱਸਿਆ ਕਿਉਂ ਨਹੀਂ? ਉਹ ਤਾਂ ਕਹਿੰਦੇ ਸਨ ਵੀ ਸਭ ਠੀਕ ਹੈ। ਤਾਂ ਹੜ੍ਹ ਬਾਰੇ ਸੁਣਿਆ ਸੀ, ਪਰ ਉਹਨਾਂ ਨੇ ਮੈਨੂੰ ਕਦੇ ਨਹੀਂ ਦੱਸਿਆ ਵੀ ਸਾਡੇ ਪਿੰਡ ਦੇ ਵਿੱਚ ਵੀ ਆਏ ਸੀ ਤੇ ਪਰਿਵਾਰ ਨੂੰ ਇੰਨਾ ਪ੍ਰਭਾਵਿਤ ਕਰਕੇ ਗਿਆ ਹੈ। ਇਹ ਤਾਂ ਸੱਚਾਈ ਹੈ ਗੁਰਪ੍ਰੀਤ, ਮਨਪ੍ਰੀਤ ਨੇ ਭਾਰੀ ਆਵਾਜ਼ ਦੇ ਵਿੱਚ ਕਿਹਾ। ਹੜ੍ਹ ਤੋਂ ਬਾਅਦ ਤੇਰੇ ਪਿਤਾ ਜੀ ਦੀ ਸਿਹਤ ਬਹੁਤ ਖਰਾਬ ਹੋ ਗਈ। ਉਹਨਾਂ ਨੂੰ ਲਗਾਤਾਰ ਦਵਾਈਆਂ ਦੀ ਲੋੜ ਸੀ। ਉਹਨਾਂ ਦਾ ਬੁਖਾਰ ਉਤਰਨ ਦਾ ਨਾਮ ਨਹੀਂ ਸੀ ਲੈ ਰਿਹਾ। ਤੇਰੇ ਛੋਟੇ ਬੇਟੇ ਅਰਜੁਨ ਨੂੰ ਵੀ ਹੜ੍ਹ ਕਾਰਨ ਫੈਲੀ ਗੰਦਗੀ ਕਰਕੇ ਸਾਹ ਦੀ ਗੰਭੀਰ ਬਿਮਾਰੀ ਹੋ ਗਈ। ਹਰਲੀਨ ਨੇ ਬੜੀ ਕੋਸ਼ਿਸ਼ ਕੀਤੀ। ਉਹ ਦਿਨ ਰਾਤ ਹਸਪਤਾਲਾਂ ਦੇ ਗੇੜੇ ਕੱਢਦੀ, ਪਰ ਪਿੰਡ ਦੇ ਵਿੱਚ ਕੋਈ ਕੰਮ ਨਹੀਂ ਮਿਲ ਰਿਹਾ ਸੀ ਅਤੇ ਡਾਕਟਰਾਂ ਦੇ ਖਰਚੇ ਵੱਧ ਰਹੇ ਸਨ। ਉਹਨਾਂ ਕੋਲ ਖਾਣ ਲਈ ਵੀ ਮੁਸ਼ਕਿਲ ਹੋ ਗਈ ਸੀ। ਉਹਨਾਂ ਨੇ ਬਹੁਤ ਮੁਸ਼ਕਿਲਾਂ ਦੇਖੀਆਂ। ਤੇਰੀ ਹਰਲੀਨ ਨੇ ਇੱਕ ਬਹੁਤ ਵੱਡਾ ਤੇ ਔਖਾ ਫੈਸਲਾ ਲਿਆ। ਉਹ ਜਾਣਦੀ ਸੀ ਵੀ ਤੂੰ ਵਿਦੇਸ਼ ਦੇ ਵਿੱਚ ਬਹੁਤ ਮੁਸ਼ਕਿਲ ਨਾਲ ਪੈਸੇ ਕਮਾ ਰਿਹਾ ਹੈ ਤੇ ਜੇਕਰ ਉਸਨੇ ਤੈਨੂੰ ਸਾਰੀ ਸੱਚਾਈ ਦੱਸੀ ਤਾਂ ਤੂੰ ਆਪਣਾ ਸਭ ਕੁਝ ਛੱਡ ਕੇ ਵਾਪਸ ਆ ਜਾਵੇਂਗਾ ਤੇ ਜੋ ਮਿਹਨਤ ਤੂੰ ਕੀਤੀ ਹੈ ਉਹ ਬਰਬਾਦ ਹੋ ਜਾਵੇਗੀ। ਉਸਨੇ ਤੇਰੇ ਮਾਪਿਆਂ ਤੇ ਮੇਰੇ ਨਾਲ ਸਲਾਹ ਕੀਤੀ। ਅਸੀਂ ਸਭ ਨੇ ਮਿਲ ਕੇ ਇਹ ਫੈਸਲਾ ਕੀਤਾ ਵੀ ਤੈਨੂੰ ਕੁਝ ਨਹੀਂ ਦੱਸਾਂਗੇ, ਤਾਂ ਜੋ ਤੂੰ ਆਪਣੇ ਭਵਿੱਖ ਨੂੰ ਸੁਰੱਖਿਅਤ ਕਰ ਸਕੇ। ਜਿੰਨੇ ਕੁ ਪੈਸੇ ਤੂੰ ਆਪਣੀ ਖੁਸ਼ੀ ਨਾਲ ਬੜੇ ਆਰਾਮ ਨਾਲ ਭੇਜਦਾ ਸੀ, ਓਨਾ ਕੁ ਭੇਜਦਾ ਰਹੇਂਗਾ ਤੇ ਜ਼ਿਆਦਾ ਦਬਾਅ ਤੇਰੇ ਤੇ ਨਹੀਂ ਪਾਇਆ ਜਾਵੇਗਾ, ਤਾਂ ਜੋ ਤੂੰ ਆਪਣੇ ਭਵਿੱਖ ਨੂੰ ਹੋਰ ਮਜ਼ਬੂਤ ਕਰ ਸਕੇ। ਮਨਪ੍ਰੀਤ ਦੇ ਸ਼ਬਦ ਗੁਰਪ੍ਰੀਤ ਦੇ ਕੰਨਾਂ ਵਿੱਚ ਗੂੰਜ ਰਹੇ ਸਨ। ਉਹਨਾਂ ਨੂੰ ਯਾਦ ਆਇਆ ਵੀ ਕਿਵੇਂ ਹਰਲੀਨ ਫੋਨ ਤੇ ਹਮੇਸ਼ਾ ਖੁਸ਼ੀ-ਖੁਸ਼ੀ ਗੱਲ ਕਰਦੀ ਤੇ ਹਮੇਸ਼ਾ ਉਸ ਨੂੰ ਕਹਿੰਦੀ ਵੀ ਸਾਰਾ ਕੁਝ ਠੀਕ ਹੈ। ਹੁਣ ਉਸ ਨੂੰ ਸਮਝ ਆਇਆ ਵੀ ਉਹ ਇਹ ਸਭ ਕਿਉਂ ਕਰਦੀ ਰਹਿੰਦੀ ਸੀ। ਪਰ ਮੈਂ ਜੋ ਕਰੋੜਾਂ ਰੁਪਏ ਭੇਜੇ ਸਨ, ਉਹਨਾਂ ਦਾ ਕੀ ਹੋਇਆ? ਗੁਰਪ੍ਰੀਤ ਨੇ ਪੁੱਛਿਆ। ਉਸ ਦਾ ਗਲਾ ਸੁੱਕਿਆ ਸੀ ਤੇ ਹੁਣ ਉਸ ਦੇ ਮਨ ਦੇ ਵਿੱਚੋਂ ਪੂਰੀ ਤਰ੍ਹਾਂ ਸ਼ੱਕ ਦੂਰ ਹੋ ਚੁੱਕਿਆ ਸੀ। ਉਸ ਦੀ ਥਾਂ ਪਛਤਾਵੇ ਨੇ ਲੈ ਲਈ ਸੀ। ਤੇਰੇ ਭੇਜੇ ਹੋਏ ਪੈਸਿਆਂ ਨੂੰ ਹਰਲੀਨ ਨੇ ਬਹੁਤ ਸਾਵਧਾਨੀ ਨਾਲ ਵਰਤਿਆ। ਜ਼ਿਆਦਾਤਰ ਪੈਸਾ ਤਾਂ ਤੇਰੇ ਮਕਾਨ ਦੇ ਵਿੱਚ ਲੱਗ ਗਿਆ ਸੀ, ਜੋ ਕਿ ਬਰਬਾਦ ਹੋ ਗਿਆ। ਮਨਪ੍ਰੀਤ ਨੇ ਅੱਗੇ ਦੱਸਿਆ ਵੀ ਜਦੋਂ ਹੜ੍ਹ ਨੇ ਘਰ ਨੂੰ ਤਬਾਹ ਕਰ ਦਿੱਤਾ ਤਾਂ ਉਹਨਾਂ ਨੇ ਤੇਰੀ ਜ਼ਮੀਨ ਤੱਕ ਵੇਚ ਦਿੱਤੀ। ਉਸ ਘਰ ਨੂੰ ਦੁਬਾਰਾ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਪੈਸਾ ਲੱਗਦਾ ਤੇ ਉਹਨਾਂ ਕੋਲ ਹੋਰ ਕੋਈ ਚਾਰਾ ਵੀ ਨਹੀਂ ਸੀ। ਤੇਰੀ ਮਾਂ ਦੀਆਂ ਅੱਖਾਂ ਦਾ ਆਪਰੇਸ਼ਨ ਕਰਾਉਣਾ ਸੀ, ਤੇਰੇ ਪਿਤਾ ਜੀ ਨੂੰ ਲਗਾਤਾਰ ਦਵਾਈਆਂ ਦੀ ਲੋੜ ਸੀ, ਅਰਜਨ ਦੇ ਸਕੂਲ ਦੀ ਫੀਸ ਵੀ ਬਾਕੀ ਸੀ। ਉਹਨਾਂ ਨੇ ਉਹ ਪੈਸੇ ਤੇਰੇ ਪਰਿਵਾਰ ਦੀਆਂ ਜ਼ਰੂਰਤਾਂ ਤੇ ਖਾਸ ਕਰ ਤੇਰੇ ਮਾਪਿਆਂ ਦੀ ਸਿਹਤ ਤੇ ਅਰਜਨ ਦੀ ਪੜ੍ਹਾਈ ਤੇ ਖਰਚ ਕੀਤੇ, ਤਾਂ ਜੋ ਗੁਰਪ੍ਰੀਤ ਨੂੰ ਚਿੰਤਾ ਨਾ ਹੋਵੇ, ਉਹ ਵਿਦੇਸ਼ ਵਿੱਚ ਆਪਣੇ ਕੰਮ ਨੂੰ ਪੂਰਾ ਕਰ ਸਕੇ। ਹਰ ਫੋਨ ਕਾਲ ਤੇਰੇ ਹੱਥੀਂ ਭੇਜੇ ਪੈਸਿਆਂ ਦੇ ਬੋਝ ਨੂੰ ਘਟਾਉਂਦੇ ਰਹਿੰਦੇ, ਪਰ ਅਸਲ ਦੇ ਵਿੱਚ ਉਹ ਤੇਰੇ ਸੁਪਨਿਆਂ ਨੂੰ ਜਿਉਂਦਾ ਰੱਖਣ ਲਈ ਆਪਣੇ ਨਿੱਜੀ ਪੀੜਾਂ ਨੂੰ ਦਬਾਉਂਦੇ ਸਨ। ਉਹਨਾਂ ਨੇ ਬਹੁਤ ਮੁਸ਼ਕਲਾਂ ਦੇਖੀਆਂ ਸੀ, ਜੋ ਦੋ ਵਕਤ ਦੀ ਰੋਟੀ ਲਈ ਵੀ ਤਰਸੇ, ਪਰ ਤੈਨੂੰ ਕਦੇ ਦੱਸਿਆ ਨਹੀਂ। ਉਹ ਤੇਰੇ ਅੱਗੇ ਹਮੇਸ਼ਾ ਖੁਸ਼ੀ-ਖੁਸ਼ੀ ਗੱਲ ਕਰਦੇ ਵੀ ਤੂੰ ਆਪਣੀ ਪੜ੍ਹਾਈ ਪੂਰੀ ਕਰ ਸਕੇ, ਜਿਹੜਾ ਕੰਮ ਕਰ ਰਿਹਾ ਹੈ ਉਹ ਪੂਰਾ ਕਰ ਸਕੇ। ਮਨਪ੍ਰੀਤ ਨੇ ਗੁਰਪ੍ਰੀਤ ਨੂੰ ਇੱਕ ਕਾਗਜ਼ ਦਿੱਤਾ, ਜਿਸ ਤੇ ਉਸ ਕਿਰਾਏ ਦੇ ਘਰ ਦਾ ਪਤਾ ਲਿਖਿਆ ਸੀ ਜਿੱਥੇ ਉਸਦਾ ਪਰਿਵਾਰ ਰਹਿੰਦਾ ਸੀ। ਗੁਰਪ੍ਰੀਤ ਦੀਆਂ ਅੱਖਾਂ ਵਿੱਚੋਂ ਹੰਝੂਆਂ ਦੀ ਝੜੀ ਲੱਗ ਗਈ। ਇਹ ਧੋਖਾ ਨਹੀਂ ਸੀ, ਇਹ ਤਾਂ ਅਥਾਹ ਪਿਆਰ ਦੀ ਕੁਰਬਾਨੀ ਸੀ। ਉਸਦਾ ਪਰਿਵਾਰ ਉਸਦੀ ਚਿੰਤਾ ਕਰ ਰਿਹਾ ਸੀ ਅਤੇ ਉਹਨਾਂ ਨੇ ਖੁਦ ਸਾਰੀਆਂ ਮੁਸ਼ਕਲਾਂ ਝੱਲੀਆਂ, ਪਰ ਉਸਨੂੰ ਕਦੇ ਵੀ ਪਰੇਸ਼ਾਨ ਨਹੀਂ ਕੀਤਾ। ਹੁਣ ਉਸਦੇ ਮਨ ਵਿੱਚ ਗੁੱਸਾ ਨਹੀਂ ਸੀ, ਸਿਰਫ ਪਛਤਾਵਾ, ਪਿਆਰ ਤੇ ਉਹਨਾਂ ਦੀ ਮਹਾਨ ਕੁਰਬਾਨੀ ਲਈ ਸਤਿਕਾਰ ਸੀ। ਤੁਰੰਤ ਉਸੇ ਕਸਬੇ ਵੱਲ ਰਵਾਨਾ ਹੋਇਆ। ਉਸਦੇ ਹਰ ਕਦਮ ਤੇ ਜਿਵੇਂ ਉਹ ਆਪਣੀ ਗਲਤੀ ਦਾ ਪਛਤਾਵਾ ਕਰਨ ਲਈ ਬੇਤਾਬ ਹੋਵੇ। ਗੁਰਪ੍ਰੀਤ ਆਪਣੇ ਇੱਕ ਛੋਟੇ ਕਿਰਾਏ ਦੇ ਘਰ ਵਿੱਚ ਬਾਹਰ ਖੜ੍ਹਾ ਸੀ। ਉਸਦਾ ਦਿਲ ਤੇਜ਼ੀ ਨਾਲ ਧੜਕ ਰਿਹਾ ਸੀ, ਪਰ ਇਸ ਵਾਰ ਇਹ ਡਰ ਜਾਂ ਗੁੱਸੇ ਦਾ ਨਹੀਂ ਸੀ, ਬਲਕਿ ਪਿਆਰ ਅਤੇ ਕੁਰਬਾਨੀ ਦੀ ਭਾਵਨਾ ਨਾਲ ਭਰਿਆ ਸੀ। ਉਸਨੇ ਦਰਵਾਜ਼ਾ ਖੋਲ੍ਹਿਆ ਤੇ ਅੰਦਰ ਹਰਲੀਨ, ਉਸਦੇ ਮਾਪੇ ਤੇ ਅਰਜਨ ਬੈਠੇ ਸਨ। ਉਹ ਗੁਰਪ੍ਰੀਤ ਨੂੰ ਦੇਖ ਕੇ ਭਾਵੁਕ ਹੋ ਗਏ। ਗੁਰਪ੍ਰੀਤ ਨੇ ਹਰਲੀਨ ਨੂੰ ਫਿਰ ਤੋਂ ਗਲੇ ਲਗਾਇਆ। ਇਸ ਵਾਰ ਜੱਫੀ ਵਿੱਚ ਦਰਦ ਨਹੀਂ ਸੀ, ਬਲਕਿ ਇੱਕ ਅਹਿਸਾਸ ਸੀ ਵੀ ਇਹ ਉਸਦਾ ਅਸਲੀ ਕੌਣ ਹੈ। ਉਸਦੇ ਹੰਝੂ ਹਰਲੀਨ ਦੇ ਮੋਢੇ ਤੇ ਡਿੱਗ ਰਹੇ ਸਨ। ਉਹ ਵੀ ਉਸਨੂੰ ਵਾਪਸ ਜੱਫੀ ਪਾ ਕੇ ਰੋ ਰਹੀ ਸੀ। ਫਿਰ ਉਸਨੇ ਆਪਣੇ ਮਾਪਿਆਂ ਨੂੰ ਗਲੇ ਲਗਾਇਆ। ਉਹਨਾਂ ਨੇ ਕਮਜ਼ੋਰ ਸਰੀਰ ਨੂੰ ਮਹਿਸੂਸ ਕੀਤਾ, ਉਹਨਾਂ ਦੀਆਂ ਕੁਰਬਾਨੀਆਂ ਨੂੰ ਸਮਝਿਆ। ਉਸਨੇ ਉਹਨਾਂ ਦੇ ਥੱਕੇ ਹੋਏ ਹੱਥਾਂ ਨੂੰ ਚੁੰਮਿਆ ਤੇ ਮਹਿਸੂਸ ਕੀਤਾ ਵੀ ਹੱਥ ਉਸਦੇ ਲਈ ਕਿੰਨਾ ਕੁਝ ਕਰ ਸਕਦੇ ਹਨ। ਅਰਜਨ, ਜੋ ਹੁਣ ਪੂਰੀ ਤਰ੍ਹਾਂ ਸਮਝ ਚੁੱਕਿਆ ਸੀ ਇਹ ਉਸਦੇ ਪਾਪਾ ਹਨ, ਆਪਣੇ ਪਿਤਾ ਨੂੰ ਜੱਫੀ ਪਾ ਕੇ ਰੋਣ ਲੱਗਾ। ਬਹੁਤ ਸਮੇਂ ਬਾਅਦ ਉਹ ਆਪਣੇ ਪਰਿਵਾਰ ਨੂੰ ਇੱਕ ਵਾਰ ਫਿਰ ਤੋਂ ਪੂਰੀ ਤਰ੍ਹਾਂ ਇਕੱਠਾ ਦੇਖ ਰਿਹਾ ਸੀ। ਹੰਝੂਆਂ ਅਤੇ ਪਿਆਰ ਨਾਲ ਭਰਿਆ ਹੋਇਆ। ਹਰਲੀਨ ਅਤੇ ਉਸਦੇ ਮਾਪਿਆਂ ਨੇ ਗੁਰਪ੍ਰੀਤ ਨੂੰ ਹੜ੍ਹ ਤੋਂ ਬਾਅਦ ਦੀਆਂ ਸਾਰੀਆਂ ਮੁਸ਼ਕਲਾਂ, ਕਿਵੇਂ ਉਹਨਾਂ ਨੇ ਇੱਕ ਇੱਕ ਪੈਸਾ ਬਚਾਇਆ, ਜੋ ਵੀ ਪੈਸਾ ਭੇਜਿਆ ਉਹ ਸਾਰਾ ਕਰਜ਼ੇ ਦੇ ਵਿੱਚ ਲੈ ਗਿਆ, ਜੋ ਕਿ ਇਲਾਜ ਦੇ ਵਾਸਤੇ, ਜੋ ਕਿ ਘਰ ਨੂੰ ਬਣਾਉਣ ਵੇਲੇ ਉਸ ਸਮੇਂ ਉਸਦੇ ਪੈਸਿਆਂ ਤੋਂ ਇਲਾਵਾ ਚੱਕਿਆ ਸੀ ਵੀ ਪੈਸੇ ਤਾਂ ਆ ਜਾਣਗੇ, ਇੱਕ ਵਾਰ ਘਰ ਨੂੰ ਥੋੜ੍ਹਾ ਹੋਰ ਵਧੀਆ ਬਣਾ ਲੈਂਦੇ ਹਾਂ। ਸਾਰਾ ਕੁਝ ਦੱਸਿਆ। ਉਹਨਾਂ ਨੇ ਦੱਸਿਆ ਵੀ ਕਿਵੇਂ ਉਹਨਾਂ ਨੇ ਭੁੱਖੇ ਰਹਿ ਕੇ ਛੋਟੀਆਂ-ਛੋਟੀਆਂ ਖੁਸ਼ੀਆਂ ਦਾ ਤਿਆਗ ਕਰਕੇ ਉਸਦੇ ਭੇਜੇ ਪੈਸਿਆਂ ਨੂੰ ਸਿਰਫ ਉਸਦੇ ਮਾਪਿਆਂ ਦੇ ਇਲਾਜ ਅਤੇ ਕਰਜ਼ੇ ਨੂੰ ਚੁਕਾਉਣ ਅਤੇ ਅਰਜਨ ਦੀ ਪੜ੍ਹਾਈ ਤੇ ਖਰਚ ਕੀਤਾ, ਤਾਂ ਜੋ ਗੁਰਪ੍ਰੀਤ ਨੂੰ ਚਿੰਤਾ ਨਾ ਹੋਵੇ, ਉਹ ਵਿਦੇਸ਼ ਵਿੱਚ ਆਪਣਾ ਕੰਮ ਪੂਰਾ ਕਰ ਸਕੇ। ਗੁਰਪ੍ਰੀਤ ਉਹਨਾਂ ਦੀਆਂ ਗੱਲਾਂ ਸੁਣਦਾ ਰਿਹਾ ਤੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਉਸ ਦੀਆਂ ਅੱਖਾਂ ਦੇ ਹੰਝੂ ਰੁਕ ਨਹੀਂ ਰਹੇ ਸੀ।
ਗੁਰਪ੍ਰੀਤ ਨੂੰ ਅਹਿਸਾਸ ਹੋਇਆ ਵੀ ਉਸਨੇ ਜ਼ਿੰਦਗੀ ਦੇ ਵਿੱਚ ਸਭ ਤੋਂ ਗਲਤ ਕੰਮ ਕੀਤਾ ਸੀ। ਆਪਣੇ ਹੀ ਪਰਿਵਾਰ ਤੇ ਸ਼ੱਕ ਕਰਕੇ ਮੈਂ ਬਹੁਤ ਗਲਤ ਸੀ। ਮੈਂ ਤੁਹਾਨੂੰ ਸਮਝ ਨਹੀਂ ਸਕਿਆ। ਮੇਰੀ ਮਿਹਨਤ ਤਾਂ ਕੁਝ ਵੀ ਨਹੀਂ, ਜੋ ਕੁਰਬਾਨੀ ਤੁਸੀਂ ਕੀਤੀ ਹੈ ਉਹ ਸੱਚ ਵਿੱਚ ਅਮੁੱਲ ਹੈ। ਗੁਰਪ੍ਰੀਤ ਨੇ ਭਰੀ ਹੋਈ ਆਵਾਜ਼ ਵਿੱਚ ਕਿਹਾ, ਮੇਰੇ ਲਈ ਘਰ ਉਹ ਨਹੀਂ ਜੋ ਪਿੰਡ ਦੇ ਵਿੱਚ ਡੁੱਬ ਗਿਆ, ਬਲਕਿ ਇਹ ਹੈ, ਤੁਸੀਂ ਮੇਰਾ ਅਸਲੀ ਘਰ ਹੋ। ਮੇਰੀ ਸਾਰੀ ਦੌਲਤ, ਮੇਰੀ ਜ਼ਿੰਦਗੀ ਦਾ ਮਕਸਦ ਸਿਰਫ ਤੁਹਾਡੀ ਖੁਸ਼ੀ ਤੇ ਸੁਰੱਖਿਆ ਹੈ। ਉਸਨੇ ਆਪਣੇ ਪਰਿਵਾਰ ਨੂੰ ਅਹਿਸਾਸ ਕਰਵਾਇਆ ਵੀ ਉਹਨਾਂ ਦੀ ਕੁਰਬਾਨੀ ਬਹੁਤ ਮਹਾਨ ਹੈ ਤੇ ਉਸ ਨੂੰ ਇਸ ਤੇ ਮਾਣ ਹੈ। ਗੁਰਪ੍ਰੀਤ ਨੇ ਤੁਰੰਤ ਪਿੰਡ ਦੇ ਵਿੱਚ ਇੱਕ ਚੰਗਾ ਤੇ ਖੁੱਲ੍ਹਾ ਘਰ ਖਰੀਦਣ ਦਾ ਫੈਸਲਾ ਕੀਤਾ। ਸੋਚਿਆ, ਇਸ ਵਾਰ ਇਹ ਭਲਾ ਕਰੋੜਾਂ ਦਾ ਘਰ ਨਹੀਂ ਹੋਵੇਗਾ, ਲੇਕਿਨ ਆਪਣੇ ਪਰਿਵਾਰ ਦੇ ਰਹਿਣ ਵਾਸਤੇ ਸੁੱਖ ਨਾਲ ਭਰਿਆ ਹੋਵੇਗਾ। ਉਸ ਨੂੰ ਸਮਝ ਆ ਗਿਆ ਸੀ, ਖੁਸ਼ੀ ਸਿਰਫ ਪੈਸੇ ਦੀ ਨਹੀਂ ਹੁੰਦੀ, ਖੁਸ਼ੀ ਪਿਆਰ ਮੁਹੱਬਤ ਦੀ ਹੈ, ਖੁਸ਼ੀ ਇਕੱਠੇ ਰਹਿਣ ਦੇ ਵਿੱਚ ਹੈ। ਪਰਦੇਸਾਂ ਦੇ ਵਿੱਚ ਰਹਿ ਕੇ ਪੈਸਾ ਤਾਂ ਕਮਾਇਆ ਜਾ ਸਕਦਾ ਹੈ, ਲੇਕਿਨ ਖੁਸ਼ੀਆਂ ਨੂੰ ਨਹੀਂ ਕਮਾਇਆ ਜਾ ਸਕਦਾ। ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।